ਜੀ ਹਾਂ, ਮਾਈਕਰੋਪਲਾਸਟਿਕਸ, ਜਿਸ ਦੇ ਬਾਰੇ ਵਿੱਚ ਤਾਜ਼ਾ ਅਧਿਐਨ ਹੋਇਆ ਹੈ ਅਤੇ ਇਹ ਤਾਜ਼ਾ ਅਧਿਐਨ ਦੇ ਵਿੱਚ ਪਾਇਆ ਗਿਆ ਹੈ ਕਿ ਜਦੋਂ ਇਹ ਮਾਈਕਰੋਪਲਾਸਟਿਕਸ ਤੁਹਾਡੇ ਖੂਨ ਦੇ ਪ੍ਰਵਾਹ ਦੇ ਅੰਦਰ ਤੈਰਦੇ ਨੇ ਤਾਂ ਉਹ ਤੁਹਾਡੇ ਦਿਲ ਦੇ ਦੌਰੇ ਅਤੇ ਸਟ੍ਰੋਕ ਦੇ ਜੋਖਮ ਨੂੰ 4.5 ਗੁਣਾ ਵਧਾ ਸਕਦੇ ਨੇ। ਇਟਲੀ ਦੀ ਯੂਨੀਵਰਸਿਟੀ ਆਫ ਕੈਂਪਾਨੀਆ ਦੇ ਇੱਕ ਨਵੇਂ ਅਧਿਐਨ ਅਤੇ New England Journal of Medicine NEJM ਦੇ ਵਿੱਚ ਪ੍ਰਕਾਸ਼ਿਤ ਲੋਕਾਂ ਦੀਆਂ ਧਮਨੀਆਂ ਦੇ ਅੰਦਰ ਮਾਈਕਰੋਪਲਾਸਟਿਕਸ, ਜੋ ਕਿ 5 ਮਿਲੀਮੀਟਰ ਤੋਂ ਘੱਟ ਪਲਾਸਟਿਕ ਦੇ ਟੁੱਟੇ ਹੋਏ ਟੁਕੜੇ ਨੇ, ਦੇ ਵਿੱਚ ਪਾਇਆ ਗਿਆ ਹੈ ਕਿ ਡਾਕਟਰਾਂ ਨੇ 304 ਮਰੀਜ਼ਾਂ ਦੀਆਂ ਧਮਨੀਆਂ ਦੇ ਅੰਦਰ ਪਲੇਕ ਜਾਂ ਫਿਰ ਚਰਬੀ ਜਾਂ ਫਿਰ ਇਸ ਤਰ੍ਹਾਂ ਦੇ ਹੀ ਕੁਝ ਜਮ੍ਹਾਂ ਜਾਂਚ ਦੇ ਨਮੂਨਿਆਂ ਨੂੰ ਪਾਇਆ ਅਤੇ ਇਸ ਦੇ ਵਿੱਚ ਇਨਵੈਸਟੀਗੇਟ ਕੀਤਾ ਕਿ ਉਹਨਾਂ ਦੇ ਵਿੱਚ 50% ਤੋਂ ਜ਼ਿਆਦਾ ਮਾਈਕਰੋਪਲਾਸਟਿਕਸ ਸ਼ਾਮਿਲ ਸੀ। ਇਹ ਕੈਰੋਟਿਡ ਧਮਨੀਆਂ ਦੇ ਵਿੱਚ ਵਿਕਸਿਤ ਹੁੰਦੇ ਸੀ, ਜੋ ਕਿ ਮੁੱਖ ਖੂਨ ਦੀਆਂ ਨਾੜੀਆਂ ਹਨ ਜੋ ਗਰਦਨ, ਚਿਹਰੇ ਅਤੇ ਦਿਮਾਗ ਨੂੰ ਖੂਨ ਦੀ ਸਪਲਾਈ ਵੀ ਕਰਦੇ ਨੇ। ਇੰਨਾ ਹੀ ਨਹੀਂ, ਇਹਨਾਂ ਕਣਾਂ ਨੇ ਬਲੋਕੇਜ ਅਤੇ heart attack ਦੇ ਖਤਰੇ ਨੂੰ ਸਿਰਫ 3 ਸਾਲਾਂ ਦੇ ਅੰਦਰ ਹੀ ਕਾਫੀ ਜ਼ਿਆਦਾ ਵਧਾ ਦਿੱਤਾ ਸੀ। ਇਸ ਰਿਸਰਚ ਦੇ ਵਿੱਚ ਮਹੱਤਵਪੂਰਨ ਗੱਲ ਇਹ ਵੀ ਹੈ ਕਿ ਇਹ ਸਪਸ਼ਟ ਹੋ ਚੁੱਕਾ ਹੈ ਕਿ high blood pressure, cholesterol, cigarette ਨੋਸ਼ੀ, ਮੋਟਾਪਾ ਅਤੇ ਸ਼ੂਗਰ ਵਰਗੇ ਜਾਣੇ ਪਹਿਚਾਨੇ ਜੋ ਵੀ ਮਰਜ਼ ਨੇ, ਉਹਨਾਂ ਤੋਂ ਬਾਅਦ ਮਾਈਕਰੋਪਲਾਸਟਿਕਸ ਜੋ ਹੈ ਇਹ ਇੱਕ ਵਾਧੂ ਜੋਖਮ ਦਾ ਕਾਰਕ ਲਗਾਤਾਰ ਬਣਦਾ ਜਾ ਰਿਹਾ ਹੈ। ਸਭ ਤੋਂ ਜ਼ਿਆਦਾ ਚਿੰਤਾਜਨਕ ਗੱਲ ਇਹ ਵੀ ਹੈ ਕਿ ਅਸੀਂ ਆਪਣੇ ਮੂੰਹ ਦੇ ਵਿੱਚ ਪਾਈ ਹੋਈ ਹਰ ਚੀਜ਼ ਦੇ ਰਾਹੀਂ ਮਾਈਕਰੋਪਲਾਸਟਿਕਸ ਨੂੰ ਜਾਣੇ ਅਣਜਾਣੇ ਦੇ ਵਿੱਚ ਨਿਗਲ ਜਾਂਦੇ ਹਾਂ। ਪਰੰਤੂ ਹੁਣ ਇਹ ਸਵਾਲ ਵੀ ਬਣਦਾ ਹੈ ਕਿ ਆਖਿਰ ਕਿਵੇਂ ਮਾਈਕਰੋਪਲਾਸਟਿਕਸ ਰੁਕਾਵਟਾਂ ਦਾ ਕਾਰਨ ਬਣ ਰਹੇ ਨੇ। ਇੱਕ ਵਾਰ ਮਾਈਕਰੋਪਲਾਸਟਿਕ ਤੁਹਾਡੀਆਂ ਧਮਨੀਆਂ ਦੇ ਅੰਦਰ ਦਾਖਲ ਹੋ ਜਾਂਦੇ ਨੇ ਤਾਂ ਇਹ ਇਮਿਊਨ ਸਿਸਟਮ ਅਤੇ ਉਹਨਾਂ ਦੇ ਉੱਪਰ ਜੋ ਵੀ ਬਾਹਰੀ ਸਰੀਰ ਦੇ ਉੱਪਰ ਬਿਮਾਰੀਆਂ ਦੇ ਹਮਲੇ ਹੁੰਦੇ ਨੇ, ਉਹਨਾਂ ਨੂੰ ਬਚਾਉਣਾ ਬੰਦ ਕਰ ਦਿੰਦੇ ਨੇ ਅਤੇ ਇਸ ਦੇ ਨਤੀਜੇ ਦੇ ਵਜੋਂ ਤੁਹਾਨੂੰ ਲੰਬੇ ਸਮੇਂ ਤੱਕ ਸੋਜਿਸ਼ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜੋ ਸਮੇਂ ਦੇ ਨਾਲ ਨਾਲ ਖੂਨ ਦੀਆਂ ਨਾੜੀਆਂ ਦੀ ਪਰਤ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ। ਇਸ ਤੋਂ ਇਲਾਵਾ ਨਾਲ ਦੀ ਨਾਲ ਦੱਸ ਦਈਏ ਕਿ ਜਾਨਵਰਾਂ ਦੇ ਅਧਿਐਨ ਨੇ ਦਿਖਾਇਆ ਹੈ ਕਿ ਮਾਈਕਰੋਪਲਾਸਟਿਕਸ ਦਿਲ ਦੀ ਗਤੀ ਨੂੰ ਵੀ ਬਦਲ ਸਕਦਾ ਹੈ ਅਤੇ ਦਿਲ ਦੇ ਕੰਮ ਦੇ ਵਿੱਚ ਰੁਕਾਵਟ ਵੀ ਪਾ ਸਕਦਾ ਹੈ। ਹਾਲ ਹੀ ਦੇ ਅਧਿਐਨਾਂ ਦੇ ਮੁਤਾਬਿਕ 1 ਲੀਟਰ ਬੋਤਲ ਬੰਦ ਪਾਣੀ ਦੇ ਵਿੱਚ 7 ਕਿਸਮਾਂ ਦੇ ਪਲਾਸਟਿਕ ਦੇ ਔਸਤਨ 2,40,000 ਪਲਾਸਟਿਕ ਕਣ ਹੁੰਦੇ ਨੇ। ਇਸ ਲਈ ਉਹਨਾਂ 20 ਲੀਟਰ ਪਾਣੀ ਦੇ ਰਿਫਿਲ can ਨੂੰ ਜੰਕ ਕਰ ਦੇਣਾ ਹੀ ਤੁਹਾਡੇ ਵਾਸਤੇ ਜ਼ਰੂਰੀ ਹੈ, ਜੋ ਕਿ ਤੁਸੀਂ ਵਾਰ-ਵਾਰ ਇਸਤੇਮਾਲ ਕਰਦੇ ਰਹਿੰਦੇ ਹੋ ਆਪਣੇ ਘਰਾਂ, ਦਫ਼ਤਰਾਂ ਦੇ ਵਿੱਚ। ਪਰੰਤੂ ਹੁਣ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਦੇ ਨਾਲ ਮਾਈਕਰੋਪਲਾਸਟਿਕਸ ਕਿੰਨੀ ਆਸਾਨੀ ਨਾਲ ਸਾਡੇ ਸਰੀਰ ਦੇ ਅੰਦਰ ਦਾਖਲ ਹੋ ਜਾਂਦੇ ਨੇ। ਅਸੀਂ ਅਕਸਰ ਮਾਈਕਰੋਪਲਾਸਟਿਕਸ ਨੂੰ ਨਿਗਲ ਜਾਂਦੇ ਹਾਂ ਜਦੋਂ ਅਸੀਂ ਫਲ ਅਤੇ ਸਬਜ਼ੀਆਂ ਖਾਂਦੇ ਹਾਂ, ਜੋ ਕਿ ਅਕਸਰ ਹੀ ਸੁਰਖੀਆਂ ਵਾਲੀ ਜੋ ਫਿਲਮ ਹੁੰਦੀ ਹੈ, ਯਾਨੀ ਕਿ ਐਡਵਰਟਾਈਜ਼ਮੈਂਟ ਵਾਲੀ ਜੋ ਲੱਗੀਆਂ ਹੁੰਦੀਆਂ ਨੇ ਉਹਨਾਂ ਉੱਪਰ ਸਟਿੱਕਰਸ ਵਗੈਰਾ, ਉਹਨਾਂ ਦੇ ਵਿੱਚ ਆਉਂਦੀ ਆ ਤੇ ਪਲਾਸਟਿਕ ਦੀ ਬੋਤਲ ਤੋਂ ਅਸੀਂ ਅਕਸਰ ਹੀ ਪਾਣੀ ਪੀਂਦੇ ਰਹਿੰਦੇ ਹਾਂ। ਪਰ ਪਾਣੀ ਸਭ ਤੋਂ ਆਸਾਨ ਕੈਰੀਅਰ ਹੈ ਇਸ ਦੇ ਲਗਾਤਾਰ ਅੱਗੇ ਵਧਣ ਦਾ, ਕਿਉਂਕਿ ਇਹ ਬਹੁਤ ਹੀ ਆਸਾਨੀ ਦੇ ਨਾਲ ਸਾਡੀਆਂ ਨਾੜਾਂ ਦੇ ਅੰਦਰ ਜਾ ਸਕਦਾ ਹੈ। ਦੱਸ ਦਈਏ ਕਿ ਇਸ ਸਭ ਦੇ ਨਾਲ ਸਾਨੂੰ ਅਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੋ ਕਿ ਤੁਸੀਂ ਸੋਚ ਵੀ ਨਹੀਂ ਸਕਦੇ।
ਪਰੰਤੂ ਹੁਣ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਮਾਈਕਰੋਪਲਾਸਟਿਕਸ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ ਹੈ। ਜੀ ਹਾਂ, ਅੱਜ ਦੀ ਇਸ ਆਧੁਨਿਕ ਅਤੇ ਸੁਵਿਧਾ ਵਾਲੀ ਯੁੱਗ ਦੇ ਵਿੱਚ ਮਾਈਕਰੋਪਲਾਸਟਿਕਸ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰਨਾ ਬੇਹੱਦ ਮੁਸ਼ਕਿਲ ਹੋ ਸਕਦਾ ਹੈ, ਪਰ ਭਾਰਤੀਆਂ ਦੁਆਰਾ ਕੁਝ ਬਦਲਾਅ ਕੀਤੇ ਜਾਣ ਦੀ ਜ਼ਰੂਰਤ ਹੈ, ਜੋ ਦੂਜੀਆਂ ਆਬਾਦੀਆਂ ਦੇ ਮੁਕਾਬਲੇ ਘੱਟੋ-ਘੱਟ ਇੱਕ ਦਹਾਕੇ ਪਹਿਲਾਂ ਦਿਲ ਦੀ ਬਿਮਾਰੀ ਦੇ ਵਿਕਾਸ ਦਾ ਸ਼ਿਕਾਰ ਵੀ ਸੀ। ਕੁਦਰਤੀ ਰੇਸ਼ਿਆਂ ਦੀ ਪੈਕਿੰਗ ਚੁਣੋ, ਯਾਨੀ ਕਿ ਇਸ ਪ੍ਰਕਾਰ ਦੀਆਂ ਚੀਜ਼ਾਂ ਜਿਨ੍ਹਾਂ ਦੇ ਵਿੱਚ ਮਿੱਟੀ ਵਗੈਰਾ ਇਸਤੇਮਾਲ ਹੋਈ ਹੋਵੇ। ਭਰੋਸੇਯੋਗ ਪਾਣੀ ਫਿਲਟਰਾਂ ਦੀ ਵਰਤੋਂ ਕਰੋ। ਸਬਜ਼ੀਆਂ ਨੂੰ ਪੈਕੇਟ ਬੰਦ ਨਹੀਂ ਬਲਕਿ ਖੁੱਲੀਆਂ ਹੀ ਜਾ ਕੇ ਖਰੀਦਣ ਦੀ ਕੋਸ਼ਿਸ਼ ਕਰੋ ਅਤੇ ਪਲਾਸਟਿਕ ਦੇ ਡਿਸਪੋਜ਼ੇਬਲ ਨੂੰ ਰਿਪਲੇਸ ਕਰਕੇ ਕੰਚ, ਸਟੀਲ ਜਾਂ ਫਿਰ ਸਿਲੀਕੋਨ ਵਰਗੇ ਵਿਕਲਪਾਂ ਦੇ ਵਿੱਚ ਤਬਦੀਲ ਕਰ ਦਿਓ। ਪਲਾਸਟਿਕ ਦੇ ਡੱਬਿਆਂ ਦੇ ਵਿੱਚ ਭੋਜਨ ਨੂੰ ਮਾਈਕ੍ਰੋਵੇਵ ਕਦੇ ਵੀ ਨਾ ਕਰੋ ਅਤੇ ਮਾਈਕਰੋਪਲਾਸਟਿਕਸ ਵਰਗੇ ਨਿੱਜੀ ਦੇਖਭਾਲ ਉਤਪਾਦਾਂ ਦੀ ਲੇਬਲਿੰਗ ਦੀ ਜਾਂਚ ਕਰੋ, ਜਿਵੇਂ ਕਿ ਪੋਲੀਥੀਨ ਜਾਂ ਫਿਰ ਪੋਲੀਪ੍ਰੋਪਲਾਈਨ, ਅਤੇ ਇਸ ਸਭ ਦੇ ਨਾਲ ਤੁਸੀਂ ਕੁਝ ਹੱਦ ਤੱਕ ਇਸ ਦੇ ਜੰਜਾਲ ਤੋਂ ਬਚ ਸਕਦੇ ਹੋ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ ਜਾਂ ਫਿਰ ਇਸ ਦੇ ਬਾਰੇ ਵਿੱਚ ਜੇਕਰ ਤੁਸੀਂ ਵੀ ਕੁਝ ਖਾਸ ਜਾਣਦੇ ਹੋ, ਇਸ ਦੇ ਬਾਰੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for IELTS and I secured 6.5 band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ 9696875875, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ 8725875875।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।